ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਫਰਮਾਨ ਹੈ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਇਸੇ ਤਰ੍ਹਾਂ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਜੀਵਨ, ਉਹਨਾਂ ਦੀ ਪੰਥ ਪ੍ਰਸਤੀ, ਉਹਨਾਂ ਦੀ ਪੰਥ ਪ੍ਰਤੀ ਸੇਵਾ, ਉਹਨਾਂ ਦੀ ਦਮਦਮੀ ਟਕਸਾਲ ਪ੍ਰਤੀ ਸੇਵਾ, ਬੇਅੰਤ ਵਿਦਿਆਰਥੀ ਉਹਨਾਂ ਨੇ ਵਿੱਦਿਆ ਪੜ੍ਹਾ ਕੇ ਬਹੁਤ ਵੱਡੇ ਵੱਡੇ ਗਿਆਨੀ ਬਣਾਏ ਔਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਨੇ ਪੰਥ ਦੀ ਆਵਾਜ਼ ਬਣ ਕੇ ਜੋ ਕਾਰਜ ਕੀਤੇ ਨੇ, ਉਹਨਾਂ ਨੂੰ ਪੰਥ ਕਦੇ ਵੀ ਭੁਲਾ ਨਹੀਂ ਸਕਦਾ। ਔਰ ਮਹਾਂਪੁਰਖਾਂ ਦੇ ਪਵਿੱਤਰ ਜੀਵਨ ਤੇ ਸਤਿਕਾਰਯੋਗ ਬੀਬੀ ਅਮਰਜੀਤ ਕੌਰ ਜੀ ਇੱਬਣ, ਉਹਨਾਂ ਨੇ ਇੱਕ ਪੁਸਤਕ ਲਿਖੀ ਹੈ ਜਿਸ ਵਿੱਚ ਮਹਾਂਪੁਰਖਾਂ ਦੇ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਉਹਨਾਂ ਨੂੰ ਮਿਲਿਆ ਔਰ ਪੁਸਤਕ ਦਾ ਨਾਮ ਉਹਨਾਂ ਨੇ ਰੱਖਿਆ ਕਿ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਮਹਾਂਪੁਰਖਾਂ ਦੇ ਜੀਵਨੀ ਦੀ ਇਹ ਪੁਸਤਕ ਅੱਜ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸੰਗਤ ਵਾਸਤੇ ਰਿਲੀਜ਼ ਕੀਤੀ ਗਈ ਹੈ। ਸੰਗਤ ਦੀ ਝੋਲੀ ਵਿੱਚ ਇਹ ਪੁਸਤਕ ਪਾਈ ਗਈ ਹੈ ਔਰ ਮਹਾਂਪੁਰਖਾਂ ਦਾ ਜੀਵਨ ਸਾਡੇ ਸਾਰਿਆਂ ਵਾਸਤੇ ਹੀ ਇੱਕ ਪ੍ਰੇਰਨਾ ਸਰੋਤ ਹੈ ਔਰ ਮਹਾਂਪੁਰਖਾਂ ਦੀਆਂ ਜੋ ਸਿੱਖਿਆਵਾਂ ਨੇ ਉਹਨਾਂ ਤੇ ਚੱਲ ਕੇ ਅਸੀਂ ਵੀ ਆਪਣੇ ਜੀਵਨ ਨੂੰ ਸਫਲ ਕਰਨ ਦਾ ਯਤਨ ਕਰੀਏ ਔਰ ਕਿਵੇਂ ਉਹਨਾਂ ਮਹਾਂਪੁਰਖਾਂ ਨੇ ਦਮਦਮੀ ਟਕਸਾਲ ਦੀ ਸੇਵਾ ਕੀਤੀ, ਪੰਥ ਦੀ ਸੇਵਾ ਕੀਤੀ, ਪੰਥ ਦੇ ਵਿਖੜੇ ਹਾਲਾਤਾਂ ਦੇ ਵਿੱਚ ਕਿਵੇਂ ਉਹਨਾਂ ਨੇ ਪੰਥ ਦੇ ਮੋਢੇ ਨਾਲ ਮੋਢਾ ਜੋੜ ਕੇ ਪੰਥ ਦੀ ਸੇਵਾ ਕੀਤੀ ਹੈ, ਇਹ ਤੋਂ ਸਾਨੂੰ ਸਾਰਿਆਂ ਨੂੰ ਇੱਕ ਸੇਧ ਲੈਣ ਦੀ ਬਹੁਤ ਜ਼ਰੂਰਤ ਹੈ। ਔਰ ਅੱਜ ਜੋ ਪੁਸਤਕ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਰਿਲੀਜ਼ ਕੀਤੀ ਗਈ ਹੈ, ਸੰਗਤਾਂ ਨੂੰ ਅਪੀਲ ਹੈ ਕਿ ਮਹਾਂਪੁਰਖਾਂ ਦੇ ਜੀਵਨ ਦੀ ਇਹ ਜਿਹੜੀ ਪੁਸਤਕ ਹੈ, ਹੈਨ ਵਿਰਲੇ ਨਾਹੀ ਘਣੇ, ਇਹਨੂੰ ਪੜ੍ਹ ਕੇ ਤੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਅਸੀਂ ਯਤਨ ਕਰੀਏ ਔਰ ਜੋ ਜਿਵੇਂ ਮਹਾਂਪੁਰਖਾਂ ਨੇ ਆਪਣੇ ਜੀਵਨ ਨੂੰ ਜੀਵਿਆ, ਜਿਵੇਂ ਮਹਾਂਪੁਰਖਾਂ ਨੇ ਪੰਥ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਹੈ, ਪੰਥ ਦੀ ਸੇਵਾ ਕੀਤੀ ਹੈ, ਅਸੀਂ ਵੀ ਉਸ ਮਾਰਗ ਨੂੰ ਅਪਣਾ ਕੇ ਉੱਤੇ ਚੱਲਣ ਦਾ ਯਤਨ ਕਰੀਏ। ਬੀਬੀ ਜੀ, ਬੀਬੀ ਅਮਰਜੀਤ ਕੌਰ ਜੀ ਇੱਬਣ, ਮਹਾਂਪੁਰਖਾਂ ਦਾ ਪਰਿਵਾਰ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਬੀਬੀ ਸਤਵੰਤ ਕੌਰ ਜੀ ਔਰ ਸਮੁੱਚੇ ਮਹਾਂਪੁਰਖਾਂ ਦਾ ਜਿਹੜਾ ਪਰਿਵਾਰ ਹੈ ਉਹ ਵਧਾਈ ਦਾ ਪਾਤਰ ਹੈ ਕਿ ਜਿਨ੍ਹਾਂ ਨੇ ਇਸ ਸਮੇਂ ਪਹੁੰਚ ਕੇ ਤੇ ਇਸ ਪੁਸਤਕ ਨੂੰ ਸਕੱਤਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਰਿਲੀਜ਼ ਕੀਤਾ। ਸਮੁੱਚੇ ਪਰਿਵਾਰ ਨੂੰ, ਸਮੁੱਚੀ ਸੰਗਤ ਨੂੰ, ਬੀਬੀ ਅਮਰਜੀਤ ਕੌਰ ਜੀ ਹੋਰਾਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਇਸ ਮਹਾਂਵਾਕ ਅਨੁਸਾਰ ਸ਼੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ, ਜਿਨ੍ਹਾਂ ਦਾ ਜੀਵਨ ਹਮੇਸ਼ਾ ਹੀ ਪੰਥ ਪ੍ਰਸਤੀ ਔਰ ਪੰਥ ਦੀ ਸੇਵਾ ਦੇ ਵਿੱਚ ਉਹਨਾਂ ਆਪਣਾ ਸਾਰਾ ਜੀਵਨ ਗੁਜ਼ਾਰਿਆ ਔਰ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਹੀ ਤਤਪਰ ਰਹੇ। ਉਹਨਾਂ ਦੇ ਜੀਵਨ ਉੱਤੇ ਜਿੱਥੇ ਬੀਬੀ ਅਮਰਜੀਤ ਕੌਰ ਇਬਨ ਕਲਾਂ ਵਾਲੇ, ਉਹਨਾਂ ਨੇ ਉਹਨਾਂ ਦੇ ਜੀਵਨ ਉੱਤੇ ਇੱਕ ਪੁਸਤਕ ਲਿਖੀ ਹੈ ਜੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਕੱਤਰੇਤ ਵਿਖੇ ਰਿਲੀਜ਼ ਕੀਤੀ ਗਈ ਹੈ। ਔਰ ਇਸ ਪੁਸਤਕ ਦੇ ਵਿੱਚ ਮਹਾਂਪੁਰਖਾਂ ਦਾ ਸਾਰਾ ਜੀਵਨ, ਉਹਨਾਂ ਨੇ ਜੋ ਵੀ ਪੰਥ ਪ੍ਰਸਤੀ ਪ੍ਰਤੀ ਸੇਵਾਵਾਂ ਕੀਤੀਆਂ, ਉਹ ਸਾਰਾ ਕੁਝ ਇਸ ਪੁਸਤਕ ਦੇ ਵਿੱਚ ਲਿਖਿਆ ਹੈ। ਸਾਨੂੰ ਸਾਰਿਆਂ ਨੂੰ ਇਹ ਪੁਸਤਕ ਪੜ੍ਹ ਕਰਕੇ ਪੜ੍ਹ ਕਰਕੇ ਉਹਨਾਂ ਦੇ ਜੀਵਨ ਬਾਰੇ ਜਾਣਕਾਰੀ ਜਿੱਥੇ ਪ੍ਰਾਪਤ ਕਰਨੀ ਹੈ, ਉੱਥੇ ਹੀ ਆਪਾਂ ਨੂੰ ਵੀ ਉਹਨਾਂ ਵੱਲੋਂ ਦਰਸਾਏ ਹੋਏ ਮਾਰਗ ਉੱਤੇ ਚੱਲਣ ਦੀ ਲੋੜ ਹੈ। ਸ਼੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਉਸ ਵੇਲੇ ਵੱਡੀਆਂ ਸੇਵਾਵਾਂ ਕੀਤੀਆਂ ਜਦੋਂ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਸੀ ਔਰ ਇੱਕ ਉਹਨਾਂ ਨਾਅਰਾ ਲਾਇਆ ਸੀ, ਮੇਰਾ ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਸਿੱਖੀ ਪ੍ਰਤੀ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹਨ। ਅੱਜ ਉਹਨਾਂ ਦੀ ਪੁਸਤਕ ਰਿਲੀਜ਼ ਕੀਤੀ ਗਈ ਹੈ। ਸ਼੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਜੀ ਦੇ ਜੀਵਨ ਉੱਤੇ ਹੈਨ ਵਿਰਲੇ ਨਾਹੀ ਘਣੇ, ਉਹ ਜੋ ਇਹ ਪੁਸਤਕ ਹੈ ਉਹ ਅਤੀ ਸਤਿਕਾਰਯੋਗ ਸਿੰਘ ਸਾਹਿਬ GianiRaghbirSingh ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਉਹਨਾਂ ਵੱਲੋਂ ਮਹਾਂਪੁਰਖਾਂ ਦੇ ਪਰਿਵਾਰ ਸਮੇਤ ਸਾਰਿਆਂ ਵੱਲੋਂ ਇਹ ਪੁਸਤਕ ਜਿਹੜੀ ਹੈ ਰਿਲੀਜ਼ ਕੀਤੀ ਗਈ ਹੈ। ਸਾਨੂੰ ਸਾਰਿਆਂ ਨੂੰ ਇਹ ਪੁਸਤਕ ਪੜ੍ਹ ਕੇ ਲਾਹਾ ਪ੍ਰਾਪਤ ਕਰਨਾ ਚਾਹੀਦਾ ਹੈ। ਸਾਰੀਆਂ ਹੀ ਸੰਗਤਾਂ ਨੂੰ ਇਹ ਪੁਸਤਕ ਰਿਲੀਜ਼ ਹੋਣ ਤੇ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਔਰ ਜਿਹੜੇ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸਨ, ਉਹਨਾਂ ਦੇ ਜੀਵਨ ਗਾਥਾ ਜਿਹੜੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ GianiRaghbirSingh ਜੀ ਔਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਔਰ ਸਮੁੱਚੇ ਸੰਤ ਸਮਾਜ ਨੇ ਜਿਹੜੀ ਹੈ ਉਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਤੋਂ ਜਿਹੜੀ ਆ ਰਿਲੀਜ਼ ਕੀਤੀ ਗਈ ਹੈ। ਸੋ ਉਹਦੇ ਵਿੱਚ ਸੰਤਾਂ ਦਾ ਜੀਵਨ ਔਰ ਜਿਸ ਤਰ੍ਹਾਂ ਉਹਨਾਂ ਨੇ ਵੱਡੇ ਵੱਡੇ ਗਿਆਨੀ ਬਣਾਏ, ਜਿਹੜੇ ਤਖਤਾਂ ਤੇ ਸਿੰਘ ਸਾਹਿਬਾਨ ਲੱਗੇ, ਰਾਗੀ ਜਥੇ ਬਣਾਏ ਔਰ ਐਮਰਜੈਂਸੀ ਦੀ ਇੱਕ ਲੜਾਈ ਸਭ ਤੋਂ ਵੱਡੀ ਲੜਾਈ ਸੀ ਹਿੰਦੁਸਤਾਨ ਜਦੋਂ ਜੇਲ੍ਹਖਾਨਾ ਬਣਿਆ ਸੀ ਤੇ ਸਾਰੀ ਲੀਡਰਸ਼ਿਪ ਅੰਦਰ ਚਲੀ ਗਈ ਸੀ, ਤਾਂ ਉਸ ਟਾਈਮ ਤੇ ਸੰਤਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਸੰਤਾਂ ਦੇ ਮੋਢਿਆਂ ਤੇ ਆ ਗਈ ਹੈ। ਤੇ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਛੱਤੀ ਪੰਜਾਬ 'ਚ ਤੇ ਸੈਂਤੀਆਂ ਦਿੱਲੀ ਲੈ ਕੇ ਗਏ ਸੀ ਰਾਮਲੀਲਾ ਗਰਾਊਂਡ ਵਿੱਚ ਔਰ ਉਸ ਟਾਈਮ ਤੇ ਇੰਦਰਾ ਗਾਂਧੀ ਵੀ ਉੱਥੇ ਆਈ ਸੀ ਔਰ ਸੰਤਾਂ ਨੇ ਕਿਹਾ ਸੀ ਮੈਂ ਐਮਰਜੈਂਸੀ ਦੇ ਖਿਲਾਫ ਆ, ਭਾਵੇਂ ਮੈਨੂੰ ਫਾਹੇ ਲਾ ਦਿਓ, ਭਾਵੇਂ ਮੈਨੂੰ ਮਾਰ ਦਿਓ, ਮੈਂ ਹਿੰਦੁਸਤਾਨ ਨੂੰ ਜੇਲ੍ਹ ਖਾਨਾ ਨਹੀਂ ਬਣਨ ਦੇਣਾ ਔਰ ਇਹ ਐਮਰਜੈਂਸੀ ਜਿਹੜੀ ਹੈ ਮੈਂ ਤੁੜਾ ਕੇ ਜਾਣਾ ਹੈ। ਔਰ ਐਮਰਜੈਂਸੀ ਟੁੱਟੀ ਔਰ ਐਮਰਜੈਂਸੀ ਦੇ ਵਿੱਚ ਉਹਨਾਂ ਇੱਕ ਨਾਅਰਾ ਵੀ ਲਾਇਆ ਸੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਨਾਅਰਾ ਜਿਹੜਾ ਸੀ ਘਰ ਘਰ ਗੂੰਜਿਆ ਔਰ ਇਸ ਨਾਅਰੇ ਤੇ ਪਹਿਰਾ ਵੀ ਉਹ ਦੇ ਕੇ ਗਏ। ਔਰ ਉਹਨਾਂ ਦੇ ਵੱਡੇ ਸੁਪੁੱਤਰ ਭਾਈ ਅਮਰੀਕ ਸਿੰਘ ਜੀ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਆਇਆ ਔਰ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਬਾਕੀ ਸਿੰਘ ਉਸ ਨਾਅਰੇ ਤੋਂ ਉਹ ਵੀ ਪਹਿਰਾ ਦੇ ਕੇ ਜਬ ਆਬ ਕੀ ਔਧ ਨਿਧਾਨ ਬਣਿਆ ਤੇ ਹੀ ਰਣ ਮੈਂ ਤਬ ਜੂਝ ਮਰੋ, ਉਸ ਸਿਧਾਂਤ ਤੇ ਚੱਲ ਕੇ ਤੇ ਉਹ ਉਹਨਾਂ ਨੇ ਇੱਥੇ ਜਿਹੜੀ ਉਹ ਸ਼ਹੀਦੀ ਪ੍ਰਾਪਤ ਕੀਤੀ। ਔਰ ਉਹ ਵੀ ਜਿਹੜਾ ਸੀ ਸੰਤਾਂ ਦਾ ਜਿਹੜਾ ਜੀਵਨ ਆ ਔਰ ਸੰਤਾਂ ਦੀਆਂ ਘਾਲਣਾ ਪ੍ਰਚਾਰ ਕਰਨਾ ਔਰ ਘਰ ਘਰ ਸਿੱਖੀ ਪਹੁੰਚਾਉਣਾ, ਉਹ ਅੱਜ ਇਸ ਪੁਸਤਕ ਵਿੱਚ ਸਾਰਾ ਲਿਖਿਆ ਹੈ।
ਇਸ ਕਿਤਾਬ ਦਾ ਲੇਖਕ ਕੌਣ ਆ ਤੇ ਕਿੰਨੇ ਕਿਤਾਬ ਜੀ?
ਇਹ ਡਾਕਟਰ ਅਮਰਜੀਤ ਕੌਰ ਜੀ ਅੱਬਣ ਨੇ ਔਰ ਦਾਸ ਦੀ ਵੀ ਨਾਲ ਬਹੁਤ ਵੱਡੀ ਸੇਵਾ, ਕਿਉਂਕਿ ਮੈਂ ਉਹਨਾਂ ਨੂੰ ਇਤਿਹਾਸ ਲਿਖਾਉਂਦਾ ਰਿਹਾ, ਉਹ ਲਿਖਦੇ ਰਹੇ ਆ। ਤੇ ਹੋਰ ਵੀ ਜਿਹੜੇ ਦਮਦਮੀ ਟਕਸਾਲ ਨਾਲ ਸੰਬੰਧਿਤ ਸਨ, ਉਹਨਾਂ ਤੋਂ ਵੀ ਇਹ ਸਾਰਾ ਕੁਛ ਪੁੱਛਿਆ ਗਿਆ ਕਿ ਸੰਤਾਂ ਦੇ ਨਾਲ ਜਿਹੜੇ ਰਹੇ ਸੀ, ਗਿਆਨੀ ਜਸਵੰਤ ਸਿੰਘ ਸੀ, ਭਾਈ ਜਸਬੀਰ ਸਿੰਘ ਰੋਡੇ ਸੀ ਜਾਂ ਹੋਰ ਸਿੰਘ ਸੀ, ਸਿੰਘ ਸਾਹਿਬ ਗਿਆਨੀ ਰਾਮ ਸਿੰਘ ਹੋਣੀ, ਇਹ ਸਾਰਿਆਂ ਤੋਂ ਪੁੱਛਿਆ ਗਿਆ ਸੀ ਕਿ ਇਹ ਸੰਤਾਂ ਦੇ ਜੀਵਨ ਬਾਰੇ ਦੱਸੋ, ਤਾਂ ਸਾਰਿਆਂ ਦੀ ਜੋ ਉਹਨਾਂ ਦੇ ਵੱਲੋਂ ਦੱਸਿਆ ਗਿਆ ਸੀ ਉਹ ਵੀ ਇਸ ਕਿਤਾਬ ਦਾ ਹਿੱਸਾ ਜਿਹੜਾ ਬਣ।
ਭਾਈ ਸਾਹਿਬ ਜੀ, ਅੱਜ ਕੱਲ੍ਹ ਨੌਜਵਾਨਾਂ ਦਾ ਜਾਂ ਅਗਲੀ ਪੀੜ੍ਹੀ ਦਾ ਪੜ੍ਹਨ ਦਾ ਰੁਝਾਨ ਘਟਦਾ ਜਾ ਰਿਹਾ, ਕੀ ਕਾਰਨ ਮੰਨਦੇ ਹੋ?
ਉਹ ਚਬਰ ਕੰਵਰ ਚੜ੍ਹਤ ਸਿੰਘ ਤੋਂ ਪੁੱਛੋ, ਕਿਉਂਕਿ ਇਹ ਇਹ ਜ਼ਿਆਦਾ ਦੱਸ ਸਕਦੇ ਆ, ਇਹ ਨੌਜਵਾਨ ਨੇ।
ਕੱਟ ਲਾ। ਕਿਤਾਬ ਅੱਜ ਰਿਲੀਜ਼ ਹੋਈ ਸੰਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਐਮਰਜੈਂਸੀ ਦੀ ਕਾਲੀ ਹਨੇਰੀ ਝੁੱਲਦੀ ਪਈ ਸੀ ਤੇ ਉਦੋਂ ਦਮਦਮੀ ਟਕਸਾਲ ਦੇ ਤੇਰ੍ਹਵੇਂ ਜਥੇਦਾਰ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੱਖੀ ਪ੍ਰਚਾਰ ਦਾ ਇੱਕ ਬੀੜਾ ਚੁੱਕਿਆ ਤੇ ਸੈਂਤੀ ਨਗਰ ਕੀਰਤਨ ਪੂਰੇ ਪੰਜਾਬ ਤੇ ਸੈਂਤੀਵਾਂ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਲੈ ਕੇ ਗਏ। ਇੱਕ ਸੰਦੇਸ਼ ਹਿੰਦ ਹਕੂਮਤ ਨੂੰ ਚੱਲ ਗਿਆ ਸੀਗਾ ਕਿ ਸਿੱਖ ਝੁਕਾਇਆਂ ਝੁਕਦੇ ਨਹੀਂ, ਜੇ ਝੁਕਦੇ ਤੇ ਅਕਾਲ ਤਖਤ ਦੇ ਅੱਗੇ ਝੁਕਦੇ ਆ, ਜੇ ਝੁਕਦੇ ਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਝੁਕਦੇ, ਫੋਕੇ ਤਖਤ ਅੱਗੇ ਝੁਕਦੇ ਨਹੀਂ। ਸੋ ਅੱਠਾਂ ਸਾਲਾਂ ਦੀ ਉਹਨਾਂ ਦੀ ਸੇਵਾ ਦੇ ਵਿੱਚ ਉਹਨਾਂ ਨੇ ਅੱਸੀ ਸਾਲ ਜਿੰਨਾ ਪ੍ਰਚਾਰ ਕੀਤਾ ਤੇ ਦਿਨ ਵੀ ਤੇ ਰਾਤ ਵੀ ਅਣਥੱਕ ਜਿਹੜਾ ਪ੍ਰਚਾਰ ਜੇ ਕਿਸੇ ਨੇ ਕੀਤਾ, ਵੀਹਵੀਂ ਸਦੀ ਦੇ ਪ੍ਰਚਾਰ ਦੇ ਮੁਜੱਸਮੇ ਵਜੋਂ ਜੇ ਅੱਜ ਨਾਮ ਕਿਸੇ ਦਾ ਅੱਗੇ ਆਉਂਦਾ ਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ। ਤੇ ਉਹ ਇੱਕ ਵਾਹਦ ਸੰਤ ਵੀ ਤੇ ਸਿਪਾਹੀ ਵੀ ਜਿਹਨੇ ਆਪ ਆਪਣੇ ਸਪੁੱਤਰ ਦੀ ਸ਼ਹੀਦੀ ਦੀ ਅਰਦਾਸ ਵੀ ਕੀਤੀ। ਚਲੋ ਗੱਲ ਲੰਬੀ ਹੋ ਜਾਂਦੀ ਹੈ। ਤੇ ਉਸ ਪ੍ਰਚਾਰ ਦੇ ਗਰਾਊਂਡ ਨੂੰ ਫਿਰ ਬਖੂਬੀ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਤੇ ਭਾਈ ਅਮਰੀਕ ਸਿੰਘ ਜੀ ਨੇ ਸਾਂਭਿਆ ਸੀ। ਤੇ ਉੱਨੀ ਸੌ ਚੁਰਾਸੀ ਦੇ ਵਿੱਚ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰ ਕਬਹੂ ਨਾ ਛਾਡੈ ਖੇਤ ਦੇ ਮੁੱਖ ਵਾਕ ਅਨੁਸਾਰ ਤੇ ਅਕਾਲ ਤਖਤ ਸਾਹਿਬ ਤੇ ਸ਼ਹਾਦਤ ਜਿਹੜੀ ਪ੍ਰਾਪਤ ਕੀਤੀ ਸੀ। ਸੋ ਇੱਕ ਲਹਿਰ ਜਿਹੜੀ ਉੱਠੀ ਸੀ ਪ੍ਰਚਾਰ ਦੀ, ਪ੍ਰਸਾਰ ਦੀ, ਇੱਕ ਵਿਚਾਰ ਦੀ, ਜੋ ਵਿਚਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਆਉਂਦਾ ਸੀ, ਜੋ ਵਿਚਾਰ ਚੌਦਾਂ ਸੌ ਉਣਹੱਤਰ ਦੇ ਵਿੱਚ ਸ਼੍ਰੀ ਨਾਨਕ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ ਪ੍ਰਕਾਸ਼ਮਾਨ ਹੋਇਆ, ਉਸ ਪ੍ਰਚਾਰ ਨੂੰ, ਉਸ ਵਿਚਾਰ ਨੂੰ ਉਹਦਾ ਪਸਾਰਾ ਕਰਨ ਦੇ ਲਈ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਤੇ ਇੱਕ ਸੰਘਰਸ਼ ਦਾ ਗਰਾਊਂਡ ਉਲੀਕਣ ਦੇ ਲਈ ਇੱਕ ਬਹੁਤ ਵੱਡਾ ਰੋਲ ਉਹਨਾਂ।
ਪੜ੍ਹਨ ਦਾ ਰੁਝਾਨ ਨੌਜਵਾਨਾਂ ਦਾ ਘਟਦਾ ਜਾ ਰਿਹਾ, ਕੀ ਕਹਿਣਾ ਚਾਹੋਗੇ ਸੋਸ਼ਲ ਯੋਗਾ ਨੂੰ?
ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਸੋਸ਼ਲ ਯੁੱਗ ਬਾਅਦ ਚੋਂ ਆ, ਪਹਿਲਾਂ ਜੋ ਚਾਲ ਹੈ ਉਸ ਨੂੰ ਸਮਝਣਾ ਪਏਗਾ। ਕਿਸੇ ਵੀ ਲੜਾਈ ਦੇ ਵਿੱਚ, ਹੋਂਦ ਦੀ ਲੜਾਈ ਦੇ ਵਿੱਚ, ਕਿਸੇ ਸੰਘਰਸ਼ ਦੇ ਵਿੱਚ, ਕਿਸੇ ਚੀਜ਼ ਦੇ ਵਿੱਚ ਵੀ ਨੱਬੇ ਤੋਂ ਪਚਾਨਵੇਂ ਪਰਸੈਂਟ ਕੰਮ ਵਿਚਾਰ ਦਾ ਤੇ ਪ੍ਰਚਾਰ ਦਾ ਹੁੰਦਾ ਹੈ। ਤੇ ਜੋ ਚੁਰਾਸੀ 'ਚ ਹੋਇਆ ਉਹ ਇੱਕ ਪੰਜ ਪਰਸੈਂਟ ਸੀ, ਉਹ ਇੱਕ ਸਿਖਰ ਹੋ ਜਾਂਦੀ ਹੈ, ਕਿਉਂਕਿ ਸਭ ਸੱਚੇ ਪਾਤਸ਼ਾਹ ਸਾਹਿਬ ਕਮਾਲ ਵੀ ਕਹਿੰਦੇ ਆ ਕਿ ਚੁਕਾਰ ਅਜ਼ ਹਮ ਹਾਲੀ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ ਕੇ ਉਹ ਆਖਰੀ ਇੱਕ ਜਿਹੜਾ ਪੜਾਅ ਹੁੰਦਾ। ਪਰ ਨੱਬੇ ਪਚਾਨਵੇਂ ਪਰਸੈਂਟ ਅੱਜ ਸਾਡੇ ਨੌਜਵਾਨਾਂ ਦੇ ਵਿੱਚੋਂ ਇਤਿਹਾਸ ਦਾ ਤੇ ਗੁਰਬਾਣੀ ਦਾ ਰੁਝਾਨ ਘਟਾ ਕੇ ਸੋਸ਼ਲ ਮੀਡੀਆ ਵੱਲ ਜਾਂ ਟਿਕਟੋਕ ਵੱਲ ਜਾਂ ਹੋਰ ਜਿਹੜੀਆਂ ਊਲ ਜਲੂਲ ਹੈ ਉਹਦੇ ਵੱਲ ਜ਼ਿਆਦਾ ਲਗਾਇਆ ਜਾ ਰਿਹਾ, ਤਾਂ ਕਿ ਆਪਾਂ ਆਪਣੀ ਵਿਲੱਖਣਤਾ ਵੇਖੋ, ਹਰ ਕੌਮ ਦੀ ਵਿਲੱਖਣਤਾ ਹੁੰਦੀ, ਸਾਡੀ ਵਿਲੱਖਣਤਾ ਸਾਡੀ ਗੁਰਬਾਣੀ ਤੇ ਸਾਡੇ ਇਤਿਹਾਸ ਨਾਲ ਜੁੜੀ ਹੋਈ ਹੈ। ਜੇ ਸਿੱਖ ਕਹਿੰਦਾ ਹੈ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਵੇ ਤੇ ਮਾਰ ਕੇ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ, ਤੇ ਬਾਬਾ ਦੀਪ ਸਿੰਘ ਨੇ ਸੀਸ ਤਲੀ ਤੇ ਧਰਿਆ ਵੀ ਹੈ। ਸੋ ਉਹਦਾ ਇੱਕ ਜਿੱਥੇ ਫਿਜ਼ੀਕਲ ਰੂਪ ਬਾਬਾ ਦੀਪ ਸਿੰਘ ਦੇ ਰੂਪ ਦੇ ਵਿੱਚ ਸਾਡੇ ਕੋਲ ਸਾਹਮਣੇ ਆਇਆ, ਉਧਰ ਇੱਕ ਅਧਿਆਤਮਕ ਰੂਪ ਵੀ ਜਿਹੜਾ ਹੈ ਉਹ ਵੱਖੋ ਵੱਖਰੇ ਸਮੇਂ ਦੇ ਉੱਤੇ ਸਾਡੇ ਸਾਹਮਣੇ ਆਇਆ ਹੈ। ਸੋ ਉਹ ਇਤਿਹਾਸ ਨੂੰ ਜਦੋਂ ਤੱਕ ਆਪਾਂ ਉਜਾਗਰ ਰੱਖਾਂਗੇ ਤੇ ਸਾਨੂੰ ਸਾਡੀ ਜਿਹੜੀ ਅਹਿਮੀਅਤ ਹੈ, ਗੁਰੂ ਕੀ ਜੋ ਸਾਡੇ ਮਨਾਂ ਦੇ ਵਿੱਚ ਭਾਵਨਾ ਉਜਾਗਰ ਰਹੇਗੀ, ਤੇ ਇਤਿਹਾਸ ਤੋਂ ਸਾਨੂੰ ਸ਼ਕਤੀ ਮਿਲਦੀ ਹੈ, ਇਤਿਹਾਸ ਤੋਂ ਸਾਨੂੰ ਜੋਸ਼ ਮਿਲਦਾ ਹੈ, ਇਤਿਹਾਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਸਵਾ ਲੱਖ ਬਰਾਬਰ ਹੈ। ਪਰ ਜੇ ਨਾ ਆਪਾਂ ਇਤਿਹਾਸ ਪੜ੍ਹਾਂਗੇ, ਨਾ ਗੁਰਬਾਣੀ ਤੋਂ ਸੇਧ ਲਵਾਂਗੇ, ਤੇ ਮੈਂ ਤਾਂ ਦਾਸ ਇਹ ਬੇਨਤੀ ਕਰਦਾ ਹੁੰਦਾ ਹੈ ਕਿ ਸਾਡੇ ਜੀਵਨ ਦਾ ਅੰਗ ਨਹੀਂ ਗੁਰਬਾਣੀ ਤੇ ਇਤਿਹਾਸ ਹੋਣਾ ਚਾਹੀਦਾ, ਸਾਡਾ ਤਾਂ ਸਾਰਾ ਜੀਵਨ ਇਤਿਹਾਸ ਤੇ ਸਾਡੇ ਜਿਹੜੇ ਗੁਰਬਾਣੀ ਦੇ ਦੁਆਲੇ ਘੁੰਮਣਾ ਚਾਹੀਦਾ ਹੈ। ਸੋ ਇੱਕ ਨੀਤੀ ਦੇ ਤਹਿਤ ਸਾਨੂੰ ਬ੍ਰੇਨ ਵਾਸ਼ ਕੀਤਾ ਜਾ ਰਿਹਾ ਹੈ ਤਾਂ ਕਿ ਅਸੀਂ ਆਪਣੀ ਵਿਲੱਖਣਤਾ ਛੱਡ ਬੈਠੀਏ ਤੇ ਆਮ ਦੇ ਵਿੱਚ ਆਮ ਰਲ ਜਾਈਏ। ਪਰ ਸਿੱਖ ਕੌਮ ਸ਼ੇਰਾਂ ਤੇ ਦਲੇਰਾਂ ਦੀ ਕੌਮ ਹੈ ਤੇ ਇਹ ਕਾਇਰਾਂ ਦੀ ਕੌਮ ਨਹੀਂ ਹੈ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੌਜਵਾਨਾਂ ਨੂੰ ਜਿਹੜੇ ਪੜ੍ਹਨ ਦਾ ਰੁਝਾਨ ਨਹੀਂ ਰੱਖਦੇ, ਥੋੜ੍ਹਾ ਆਲਸ ਕਰ ਜਾਂਦੇ ਨੇ ਦਾਸ ਵਾਂਗੂ, ਪਰ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ YouTube ਦੇ ਉੱਤੇ ਜਾਂ ਨੈੱਟ ਦੇ ਉੱਤੇ ਬਥੇਰੀਆਂ ਵੀਡੀਓ ਸਾਡੇ ਇਤਿਹਾਸ ਤੇ ਗੁਰਬਾਣੀ ਕਥਾ ਵਿਚਾਰ ਤੇ ਹੋਰ ਸੂਰਮਤਾਈ ਵਾਲੀਆਂ ਜਿਹੜੀਆਂ ਵੀਡੀਓ ਸਾਡੇ ਯੋਧਿਆਂ ਦੀਆਂ ਉਹ ਪਈਆਂ ਹੋਈਆਂ, ਸੰਤ ਸਿਪਾਹੀ ਸੁਭਾਅ ਜਿਨ੍ਹਾਂ ਨੇ ਰੱਖਿਆ, ਜਿਨ੍ਹਾਂ ਨੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਇਸ ਨਾਅਰੇ ਤੇ ਪਹਿਰਾ ਵੀ ਦਿੱਤਾ ਹੈ। ਸੋ ਆਪਾਂ ਜਿੱਥੇ ਜੇ ਸੋਸ਼ਲ ਮੀਡੀਆ ਤੇ ਰਹਿੰਦੇ ਹਾਂ ਤੇ ਸੋਸ਼ਲ ਮੀਡੀਆ ਨੂੰ ਵੀ ਸਹੀ ਉਹਦੀ ਵਰਤੋਂ ਕਰਕੇ ਤੇ ਆਪਣਾ ਗਿਆਨ ਦੇ ਭੰਡਾਰੇ ਜਿਹੜੇ ਆ ਇਤਿਹਾਸ ਤੇ ਗੁਰਬਾਣੀ ਗੁਰਮਤਿ ਦੇ ਨਾਲ ਤੇ ਗੁਰੂ ਸਿਧਾਂਤ ਦੇ ਨਾਲ ਭਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਕੇ
ਮੈਂ ਜੀ ਮੈਂ ਡਾਕਟਰ ਅਮਰਜੀਤ ਕੌਰ, ਇਬਨ ਕਲਾਂ, ਇਬਨ ਸਾਡਾ ਪਿੰਡ ਹੈ, ਝਬਾਲ ਰੋਡ।
ਕੀ ਕਹਿਣਾ ਚਾਹੋਗੇ, ਜਿਹੜੀ ਕਿਤਾਬ ਲਿਖੀ ਤੁਸੀਂ, ਕੀ ਸੋਚ ਕੇ ਲਿਖੀ ਆ, ਕੀ ਸੁਨੇਹਾ ਕਿਤਾਬ ਦੇ ਵਿੱਚ?
ਮੈਂ ਜੀ ਇੱਕ ਉਹ ਮਹਾਂਪੁਰਖ ਦਾ ਜੀਵਨ ਇਸ ਕਿਤਾਬ 'ਚ ਨਿਰੂਪਣ ਕੀਤਾ, ਜਿਹੜੀ ਕਿ ਵਿਰਲੀ ਸ਼ਖਸੀਅਤ ਸਨ, ਜਿਨ੍ਹਾਂ ਦੇ ਤੁਲ ਸ਼ਾਇਦ ਹੀ ਕੋਈ ਐਡਾ ਮਹਾਂਪੁਰਖ ਹੋਵੇ, ਜਿਨ੍ਹਾਂ ਦਾ ਨਾਅਰਾ ਸੀ ਸਿਰ ਜਾਵੇ ਤੇ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਬਹੁਤ ਵੱਡਾ ਨਾਅਰਾ ਜਿਹੜਾ ਉਹਨਾਂ ਨੇ ਅਖੀਰ ਤੱਕ ਨਿਭਾਇਆ। ਜਦੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹ ਪੋਜੀਸ਼ਨ ਆ ਗਈ ਕਿ ਇਹ ਬਚ ਸਕਦੇ, ਡਾਕਟਰਾਂ ਨੇ ਕਿਹਾ ਇਹ ਬਚ ਸਕਦੇ, ਪਰ ਜੇ ਇਹਨਾਂ ਦੇ ਸਰੀਰ ਦੇ ਰੋਮ ਕੱਟੇ ਜਾਣ। ਉਹਨਾਂ ਨੇ ਕਿਹਾ ਸੀ ਨਹੀਂ। ਉਹਨਾਂ ਦੇ ਸੇਵਾਦਾਰ ਹੋਰਨਾਂ ਦੇ ਕੋਲ ਵੀ ਗਏ, ਪਰ ਉਹਨਾਂ ਨੇ ਸਰੀਰ ਦੇ ਰੋਮ ਨਹੀਂ ਕੱਟਣ ਦਿੱਤੇ ਤੇ ਕਿਹਾ ਮੇਰਾ ਸਰੀਰ ਜਾਂਦਾ ਤੇ ਜਾਵੇ, ਮੇਰਾ ਸਿੱਖੀ ਸਿਦਕ ਨਹੀਂ ਜਾਣਾ ਚਾਹੀਦਾ। ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਸੀ ਉਹਨੂੰ ਲਾਸਟ ਕੇਸਾਂ ਸਵਾਸਾਂ ਸੰਗ ਨਿਭਾਇਆ। ਇਹ ਉਹ ਸ਼ਖਸੀਅਤ ਹੈ।
ਕਿੰਨਾ ਸਮਾਂ ਲੱਗਾ ਜੀ ਕਿਤਾਬ ਲਿਖਣ ਵਾਸਤੇ, ਕਦੋਂ ਤੋਂ ਸ਼ੁਰੂ ਹੋਏ ਸੀ?
ਮੈਂ ਤਿੰਨ ਕੁ ਸਾਲ ਲੱਗ ਹੀ ਗਏ।
ਜੀ।
ਵਾਹਿਗੁਰੂ।
ਠੀਕ।